ਬੁੱਧੀਜੀਵੀਆਂ ਦਾ ਮੰਨਣਾ ਹੈ ਕਿ ਹੋ ਸਕਦਾ ਹੈ ਆਉਣ ਵਾਲਾ ਸਮਾਂ ਬਿਨਾਂ ਦਸਤਾਵੇਜ਼ ਲੋਕ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਵਾਸਤੇ ਜ਼ਿਆਦਾ ਘਾਤਕ ਹੋਵੇ, ਤਸ਼ੱਦਦ ਭਰਿਆ ਹੋਵੇ, ਕਿਉਂਕਿ ਮਿਸਟਰ ਡੋਨਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਦਾ ਬਿਗ ਬਿਊਟੀਫੁਲ ਬਿੱਲ, ਉਹਦੇ ਤਹਿਤ ਬਿਲੀਅਨਸ ਆਫ ਡਾਲਰਸ ਜਿਹੜੇ ਨੇ ਇਮੀਗ੍ਰੇਸ਼ਨ ਐਂਡ ਬਾਰਡਰ ਸਰਵਿਸਿਜ਼ ਨੂੰ ਦਿੱਤੇ ਗਏ ਨੇ, ਜਿਹਦੇ ਨਾਲ ਹੁਣ DHS, Department of Homeland Security ਨੇ, ਉਹ ਕਹਿੰਦੇ ਅਸੀਂ 10,000 ਨਵੇਂ ICE agent hire ਕਰਨੇ ਨੇ, 3000 ਨਵੇਂ ਕਸਟਮ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਏਜੰਟ ਹਾਇਰ ਕਰਨੇ ਨੇ by the end of this year। ਸੰਨ 2025 ਦੇ ਖਤਮ ਹੋਣ ਦੇ ਵਿੱਚ ਸਿਰਫ 4 ਮਹੀਨੇ ਜਿਹੜੇ ਨੇ ਉਹ ਬਚਦੇ ਨੇ। 4 ਮਹੀਨਿਆਂ ਦੇ ਵਿੱਚ ਇਹ 13,000 ਅਫਸਰ ਹਾਇਰ ਕੀਤੇ ਜਾਣੇ ਨੇ ਔਰ ਛੇਤੀ ਤੋਂ ਛੇਤੀ ਕੀਤੇ ਜਾਣੇ ਨੇ। ਰਸ਼ ਕੀਤਾ ਜਾ ਰਿਹਾ ਹੈ ਹਾਇਰਿੰਗ ਕਰਨ ਦੇ ਵਿੱਚ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ 3000 ਅਰੈਸਟ ਅ ਡੇ ਹੋਣੀ ਹੈ, ਤੇ ਇਸ ਲਈ ਅਫਸਰ ਜਿਹੜੇ ਨੇ ਉਹਨਾਂ ਦੀ ਪੂਰੀ ਫੌਜ ਚਾਹੀਦੀ ਹੈ, ਜਿਹੜੀ ਕਿ ਹੁਣ ਹਾਇਰ ਕੀਤੀ ਜਾ ਰਹੀ ਹੈ। ਉਸ ਦੇ ਲਈ ਉਹਨਾਂ ਨੂੰ $50,000 ਤੱਕ ਦਾ ਸਾਈਨਿੰਗ ਬੋਨਸ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਅਪ ਟੂ 60,000 ਸਟੂਡੈਂਟ ਲੋਨ ਦੀ ਰੀਪੇਮੈਂਟ ਜੇ ਕਿਸੇ ਦੀ ਹੈਗੀ ਹੈ ਤਾਂ ਉਹ ਕੀਤੀ ਜਾਏਗੀ। ਏਜ ਦੀ ਗੱਲ ਹੈ, 21 ਸਾਲ ਤੋਂ 40 ਸਾਲ ਦਾ ਕੋਈ ਵਿਅਕਤੀ ਜਿਹੜਾ ਸੀਗਾ ਉਹ ਇਮੀਗ੍ਰੇਸ਼ਨ ਅਫਸਰ ਬਣਨ ਵਾਸਤੇ ਆਪਣੀ ਐਪਲੀਕੇਸ਼ਨ ਦੇ ਸਕਦਾ ਸੀ। ਉਹ ਕਹਿੰਦੇ 21 ਛੱਡੋ, 18 ਸਾਲ ਦਾ ਜਿਹੜਾ ਕੋਈ ਵਿਅਕਤੀ ਹੈ ਉਹ ਵੀ ਅਪਲਾਈ ਕਰੋ, ਸਾਨੂੰ ਲੋਕ ਚਾਹੀਦੇ ਨੇ। ਹੁਣ ਜਿਹੜਾ ਉਹਨਾਂ ਦਾ ਟ੍ਰੇਨਿੰਗ ਪੀਰੀਅਡ ਹੈ, ਜੇ ਮੰਨ ਲਓ ਕੋਈ ਵਿਅਕਤੀ ਇਮੀਗ੍ਰੇਸ਼ਨ ਦੇ ਅਫਸਰ ਦੇ ਵਾਸਤੇ ਉਹਨੇ ਐਪਲੀਕੇਸ਼ਨ ਦਿੱਤੀ, ਉਹਨੂੰ ਹਾਇਰ ਕਰ ਲਿਆ ਗਿਆ, ਉਹਨੂੰ ਤਕਰੀਬਨ 13 ਵੀਕ ਦੀ ਟ੍ਰੇਨਿੰਗ ਦਿੱਤੀ ਜਾਂਦੀ ਸੀ। ਕਹਿੰਦੇ ਖਤਮ ਕਰੋ, 13 ਵੀਕ ਬਹੁਤ ਲੰਬੇ ਨੇ, 8 ਵੀਕ ਦੀ ਟ੍ਰੇਨਿੰਗ ਕਰ ਦਿਓ। ਸਪੈਨਿਸ਼ ਦੀਆਂ ਕਲਾਸਿਸ ਖਤਮ ਕਰ ਦਿਓ, ਕੋਈ ਚੱਕਰ ਨਹੀਂ ਹੈ, ਕੋਈ ਲੋੜ ਨਹੀਂ ਹੈ। ਫਾਇਰ ਆਰਮਸ ਦੇ ਕੋਰਸਿਸ ਘਟਾ ਦਿਓ। ਜਿਹੜੀ ਲਾਅ ਦੀਆਂ ਕਲਾਸਿਸ ਨੇ, ਜਿਹੜਾ ਵੀ ਕੋਈ ਇਮੀਗ੍ਰੇਸ਼ਨ ਦਾ ਅਫਸਰ ਹੈ, ਜਦੋਂ ਉਹ ਰੇਡ ਕਰਨ ਜਾਂਦਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਅਮਰੀਕਾ ਦਾ ਕਾਨੂੰਨ ਕੀ ਕਹਿੰਦਾ ਹੈ, ਕਿਸ ਤਰੀਕੇ ਦੇ ਨਾਲ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜਦੋਂ ਉਹਦੇ ਕੋਲੇ ਅੰਡਰਸਟੈਂਡਿੰਗ ਆਫ ਲਾਅ ਨਹੀਂ ਹੋਏਗੀ ਤਾਂ ਉਹਨੂੰ ਪਤਾ ਕੀ ਹੋਏਗਾ ਵੀ ਅੱਗੇ ਕਰਨਾ ਕੀ ਹੈ। ਹੁਣ ਇਹਦੇ ਵਿੱਚ ਬੁੱਧੀਜੀਵੀਆਂ ਨੇ ਕਿਹਾ ਕੀ ਹੈ? ਕਹਿੰਦੇ ਦੇਖੋ, ICE ਦੇ ਵਿੱਚ ਮਿਸਕੰਡਕਟ ਜਿਹੜਾ ਹੈ, ਦੁਰਵਿਵਹਾਰ ਹੈ ਜਾਂ ਅਬਿਊਜ਼ਿਵ ਪ੍ਰੈਕਟਿਸਿਸ ਪਹਿਲਾਂ ਵੀ ਹੁੰਦੀਆਂ ਨੇ। ਕਹਿੰਦੇ ਪਰ ਸੰਨ 2005 ਤੋਂ 2011 ਦੇ ਵਿੱਚ ਬਾਰਡਰ ਪੈਟਰੋਲ ਦੀ ਵਰਕਫੋਰਸ ਸੀ, ਉਹਨੂੰ ਡਬਲ ਕਰਨਾ ਸੀ ਇੱਕੋ ਦਮ। ਉਦੋਂ ਵੀ ਰਸ਼ ਦੇ ਵਿੱਚ ਹਾਇਰਿੰਗ ਕੀਤੀ ਗਈ ਸੀ। ਕਹਿੰਦੇ 11,300 ਤੋਂ 21,400 ਜਿਹੜੀ ਹੈ ਉਹ ਵਰਕਫੋਰਸ ਕਰਨੀ ਸੀ। ਉਸ ਵਕਤ ਵੀ ਗਾਈਡਲਾਈਨਸ ਬਿਲਕੁਲ ਜਿਹੜੀਆਂ ਨੇ ਉਹ ਖਤਮ ਕਰਤੀਆਂ ਗਈਆਂ ਸੀ ਔਰ ਟ੍ਰੇਨਿੰਗ ਜਿਹੜੀ ਸੀ ਉਹ ਘਟਾਤੀ ਗਈ ਸੀ।
ਮਿਸਟਰ ਜਾਰਜ ਬੁਸ਼ ਦੇ CBP commissioner ਨੇ ਇੱਕ ਮੀਡੀਆ ਆਊਟਲੈਟ ਨੂੰ ਉਸ ਤੋਂ ਬਾਅਦ ਦੱਸਿਆ ਸੀ, ਕਹਿੰਦੇ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਅਸੀਂ ਕਿੱਡੀਆਂ ਵੱਡੀਆਂ ਗਲਤੀਆਂ ਕੀਤੀਆਂ ਨੇ। ਅਸੀਂ ਬਿਨਾਂ ਚੈੱਕ ਕੀਤੇ, ਕਹਿੰਦੇ, ਡਰੱਗ ਗੈਂਗ ਦੇ ਕਾਰਟਲ ਦੇ ਮੈਂਬਰਸ ਜਿਹੜੇ ਨੇ ਉਹ ICE ਦੇ ਆਫੀਸਰਸ ਦੇ ਵਜੋਂ ਹਾਇਰ ਕਰ ਲਏ ਸੀ। ਔਰ ਜਦੋਂ ਅਜਿਹੇ ਕਾਰਟਲ ਦੇ ਮੈਂਬਰਸ ICE ਦੇ ਆਫੀਸਰ ਹੋ ਜਾਣ, ਜਦੋਂ ਉਹਨਾਂ ਕੋਲੇ ਲੀਗਲ ਪਾਵਰ ਹੋ ਜੇ, ਕਹਿੰਦੇ ਉਸ ਵਕਤ ਦੁਰਵਿਵਹਾਰ ਬਹੁਤ ਜ਼ਿਆਦਾ ਵੱਧ ਗਿਆ ਸੀ। ਹਰ ਰੋਜ਼ ਤਕਰੀਬਨ ਇੱਕ CBP officer ਹੈ ਜਿਸ ਨੂੰ ਕਿ ਦੁਰਵਿਵਹਾਰ ਕਰਨ ਦੇ ਲਈ ਅਰੈਸਟ ਕੀਤਾ ਜਾਂਦਾ ਸੀ। ਸ਼ੂਟਿੰਗਸ ਵੱਧ ਗਈਆਂ ਸੀ। ਕਿਸੇ ਵੀ ਬੰਦੇ ਨੂੰ ਢਾਹ ਲੈਣਾ, ਉਸ ਤੇ ਗੋਲੀ ਚਲਾ ਦੇਣੀ, ਉਸ ਨੂੰ ਦਬੋਚ ਲੈਣਾ, ਆਪਣੀ ਕਾਰ ਦੇ ਵਿੱਚ ਸੁੱਟ ਲੈਣਾ, ਕਹਿੰਦੇ ਇਹ ਸਾਰਾ ਕੁਝ ਵੱਧ ਗਿਆ ਸੀ। 2018 ਦੇ ਵਿੱਚ ਇੱਕ ਬਾਰਡਰ ਪੈਟਰੋਲ ਏਜੰਟ ਨੇ ਚਾਰ ਔਰਤਾਂ ਨੂੰ ਮਾਰਤਾ ਸੀ। ਇੱਕ ਖਾਸ ਗੱਲ ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦੀ ਹਾਂ ਜੀ, ਟੇਬਲ ਰੇਪ। ਟੇਬਲ ਰੇਪ ਉਸ ਵਕਤ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ ਜਦੋਂ ਕਿ ਤਿੰਨ ਸੈਕਸੁਅਲ ਅਸੌਲਟ ਹੋਏ ਸੀ ਆਫਿਸ ਦੇ ਫਰਨੀਚਰ ਦੇ ਉੱਪਰ ਕੁਲੀਗਸ ਦੇ ਨਾਲ। ਇਹ ਜਿਹੇ ਜਦੋਂ ਆਫੀਸਰਸ ਹਾਇਰ ਕੀਤੇ ਜਾਣਗੇ ਜਿਹੜੇ ਕਿ ਡਰੱਗ ਤੇ ਕਾਰਟਲਸ ਦੇ ਮੈਂਬਰ ਨੇ, ਤਾਂ ਉਸ ਵਕਤ ਹਾਲਾਤ ਕੀ ਹੋਣਗੇ? ਕਹਿੰਦੇ ਕੁਲੀਗਸ ਦੇ ਨਾਲ ਆਫਿਸ ਦੇ ਟੇਬਲ ਦੇ ਉੱਪਰ ਰੇਪ ਹੋਏ ਸੀ। ਈਵਨ ਕਿ ਬਿਹਾਈਂਡ ਦਾ ਬਾਰ ਜਿਹੜੀਆਂ ਜੇਲ੍ਹ ਸੀ, ਉਹਦੇ ਵਿੱਚ ਰੇਪ ਬਹੁਤ ਜ਼ਿਆਦਾ ਵੱਧ ਗਏ ਸੀ। ਇੱਕ ਅਫਸਰ ਨੇ ਕਿਡਨੈਪ ਕਰਕੇ ਤਿੰਨ ਔਰਤਾਂ ਦੇ ਨਾਲ ਬਲਾਤਕਾਰ ਕੀਤਾ ਤੇ ਦੂਸਰਾ ਜਿਹੜਾ ਸੀਗਾ ਉਸ ਨੇ ਆਫ ਡਿਊਟੀ ਮਰਡਰ ਕੀਤੇ। ਸੋ ਇਹ ਜਿਹਾ ਕੰਮ ਕਹਿੰਦੇ ਹੁਣ ਅਮਰੀਕਾ ਦੇ ਵਿੱਚ ਜੇ ਇੰਨੀ ਰਸ਼ ਦੇ ਵਿੱਚ ਹਾਇਰਿੰਗ ਹੋਈ ਤਾਂ ਹੋ ਸਕਦਾ ਹੈ ਕਿ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰੇ। ਹੁਣ ਜਿਸ ਹਿਸਾਬ ਦੇ ਨਾਲ ਇਹ ਐਡਵਰਟਾਈਜ਼ ਕੀਤਾ ਜਾ ਰਿਹਾ ਕਿ ICE ਦੇ ਲਈ, ਇਮੀਗ੍ਰੇਸ਼ਨ ਦੇ ਲਈ ਅਫਸਰ ਅਸੀਂ ਹਾਇਰ ਕਰਨੇ ਆ, ਬੇਸਿਕਲੀ ਇੱਕ ਉਹਨੂੰ ਨਾ ਪੇਂਟ ਕੀਤਾ ਜਾ ਰਿਹਾ ਹੈ ਕਿ ਟਰੰਪ ਦੀ ਪ੍ਰਾਈਵੇਟ ਆਰਮੀ ਦੇ ਲਈ ਬੰਦੇ ਹਾਇਰ ਕੀਤੇ ਜਾ ਰਹੇ ਨੇ। ਆਉਣ ਵਾਲਾ ਸਮਾਂ ਜਿਹੜਾ ਹੈ ਹੋਰ ਘਾਤਕ ਹੋ ਸਕਦਾ ਹੈ, ਕਿਉਂਕਿ ਰਸ਼ ਦੇ ਵਿੱਚ ਇਹ ਸਾਰੀਆਂ ਜਿੰਨੀਆਂ ਵੀ ਹੈ ਰਿਕਰੂਟਮੈਂਟ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਇਹਨਾਂ ਦੀ ਟ੍ਰੇਨਿੰਗ ਕੋਈ ਨਹੀਂ ਹੋਏਗੀ, ਟ੍ਰੇਨਿੰਗ ਨਹੀਂ ਹੋਏਗੀ, ਲਾਅ ਦਾ ਪਤਾ ਨਹੀਂ ਹੋਏਗਾ। ਲਾਅ ਦਾ ਪਤਾ ਨਹੀਂ ਤਾਂ ਉਹਨਾਂ ਨੇ ਸਿਰਫ ਫੋਰਸ ਯੂਜ਼ ਕਰਨੀ ਹੈ। ਫੋਰਸ ਦੇ ਨਾਲ ਲੋਕਾਂ ਨੂੰ ਧੱਕਾ ਮੁੱਕੀ ਵੀ ਹੋ ਸਕਦਾ ਹੈ, ਚੱਕ ਕੇ ਉਹਨਾਂ ਨੂੰ ਆਪਣੀਆਂ ਕਾਰਾਂ 'ਚ ਸੁੱਟਿਆ ਜਾ ਸਕਦਾ ਹੈ, ਬਿਨਾਂ ਗੱਲ ਤੋਂ, ਬਿਨਾਂ ਵਾਰੰਟ ਤੋਂ ਉਹਨਾਂ ਦੇ ਦਸਤਾਵੇਜ਼ ਜਿਹੜੇ ਨੇ ਉਹ ਚੈੱਕ ਕੀਤੇ ਜਾ ਸਕਦੇ ਨੇ। ਇਹ ਸਾਰੀ ਚੀਜ਼ ਦਾ ਖਦਸ਼ਾ ਹੁਣ ਇਸ ਵੇਲੇ ਐਡਵੋਕੇਸੀ ਗਰੁੱਪ ਕਹਿ ਰਹੇ ਨੇ ਕਿ ਜ਼ਿਆਦਾ ਹੋ ਗਿਆ।